ਪੰਜਾਬ ਦੇ ਇਸ ਪਿੰਡ ਦੇ ਨਿੱਕੇ ਜਿਹੇ ਬੱਚੇ ਦੀ ਆਵਾਜ਼ ਨੇ ਮਨਪ੍ਰੀਤ ਬਾਦਲ ਨੂੰ ਕੀਲ ਕੇ ਰੱਖ ਦਿੱਤਾ। ਇਸ ਦੀ ਸੁਰੀਲੀ ਆਵਾਜ਼ 'ਚ ਜੋ ਇਸਨੇ ਗੀਤ ਗਾਇਆ ਹੈ, ਉਸ ਗੀਤ ਨੂੰ ਸੁਣ ਕੇ ਇਸ ਬੱਚੇ ਦਾ ਹਰ ਕੋਈ ਕਾਇਲ ਹੋ ਗਿਆ ਹੈ। ਉੱਥੇ ਹੀ ਮਨਪ੍ਰੀਤ ਬਾਦਲ ਵੀ ਇਸ ਦੇ ਵਿੱਚ ਨਜ਼ਰ ਆ ਰਹੇ ਨੇ। ਵੀਡੀਓ ਤੁਹਾਡੇ ਨਾਲ ਅਸੀਂ ਸਾਂਝਾ ਕਰ ਰਹੇ ਹਾਂ। ਸਕਰੀਨ ਤੇ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਜ਼ਿਮਨੀ ਚੋਣਾਂ ਦੇ ਦੌਰਾਨ ਗਿੱਦੜਬਾਹਾ ਦੇ ਵਿੱਚ ਚੋਣਾਂ ਦੇ ਰੰਗ ਦੇ ਵਿੱਚ ਇਹ ਗਿੱਦੜਬਾਹਾ ਪੂਰੀ ਤਰੀਕੇ ਦੇ ਨਾਲ ਰੰਗਿਆ ਹੋਇਆ ਨਜ਼ਰ ਆ ਰਿਹਾ ਹੈ। ਬਹੁਤ ਹੀ ਪਿਆਰੀ ਤੇ ਮਿੱਠੀ ਆਵਾਜ਼ ਦੇ ਵਿੱਚ ਇਸ ਨਿੱਕੇ ਜਿਹੇ ਬੱਚੇ ਨੇ ਗੀਤ ਗਾਇਆ ਹੈ। ਉਸ ਗੀਤ ਨੂੰ ਸੁਣ ਕੇ ਹਰ ਕੋਈ ਇਸ ਬੱਚੇ ਨੂੰ ਸ਼ਾਬਾਸ਼ੀ ਦੇ ਰਿਹਾ ਹੈ ਤੇ ਬਹੁਤ ਹੀ ਪਿਆਰਾ ਗੀਤ ਹੈਗਾ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਜਿੱਥੇ ਪੰਜਾਬ ਦੇ ਬੱਚਿਆਂ ਦੇ ਵਿੱਚ ਹੁਨਰ ਤੇ ਕਾਬਲੀਅਤ ਦੀ ਕੋਈ ਘਾਟ ਨਹੀਂ ਹੈ। ਇਹਨਾਂ ਨੂੰ ਸਿਰਫ ਤਰਾਸ਼ਣ ਤੇ ਹੌਸਲਾ ਅਫਜ਼ਾਈ ਦੀ ਲੋੜ ਹੈ।
ਦਾ ਤੇ ਪੱਥਰਾਂ ਦਾ ਜੱਗ ਸੀ, ਚੋਟਾਂ ਅੱਲ੍ਹੜਪੁਣੇ 'ਚ ਗਈਆਂ ਲੱਗ ਸੀ। ਦਿਲ ਕੱਚ ਦਾ ਤੇ ਪੱਥਰਾਂ ਦਾ ਜੱਗ ਸੀ, ਚੋਟਾਂ ਅੱਲ੍ਹੜਪੁਣੇ 'ਚ ਗਈਆਂ ਲੱਗ ਸੀ। ਸੀਨੇ ਵਿੱਚ ਪਹਿਲਾਂ ਹੀ ਸੀ ਜ਼ਖਮ ਬਥੇਰੇ, ਸੀਨੇ ਵਿੱਚ ਪਹਿਲਾਂ ਹੀ ਸੀ ਜ਼ਖਮ ਬਥੇਰੇ, ਹੋਰ ਕਾਹਤੋਂ ਕਹਿਰ ਢਾਹ ਗਿਆ? ਤੂੰ ਤਾਂ ਆਇਆ ਸੀ ਵੰਡਾਉਣ ਦੁੱਖ ਮੇਰੇ ਵੇ, ਸੌ ਦੁੱਖ ਹੋਰ ਲਾ ਗਿਆ ਵੇ, ਸੌ ਦੁੱਖ ਹੋਰ ਲਾ ਗਿਆ।
ਪੰਜਾਬ ਦੇ ਇਸ ਪਿੰਡ ਦੇ ਨਿੱਕੇ ਜਿਹੇ ਬੱਚੇ ਦੀ ਆਵਾਜ਼ ਨੇ ਮਨਪ੍ਰੀਤ ਬਾਦਲ ਨੂੰ ਕੀਲ ਕੇ ਰੱਖ ਦਿੱਤਾ। ਇਸ ਦੀ ਸੁਰੀਲੀ ਆਵਾਜ਼ 'ਚ ਜੋ ਇਸਨੇ ਗੀਤ ਗਾਇਆ ਹੈ, ਉਸ ਗੀਤ ਨੂੰ ਸੁਣ ਕੇ ਇਸ ਬੱਚੇ ਦਾ ਹਰ ਕੋਈ ਕਾਇਲ ਹੋ ਗਿਆ ਹੈ। ਉੱਥੇ ਹੀ ਮਨਪ੍ਰੀਤ ਬਾਦਲ ਵੀ ਇਸ ਦੇ ਵਿੱਚ ਨਜ਼ਰ ਆ ਰਹੇ ਨੇ। ਵੀਡੀਓ ਤੁਹਾਡੇ ਨਾਲ ਅਸੀਂ ਸਾਂਝਾ ਕਰ ਰਹੇ ਹਾਂ। ਸਕਰੀਨ ਤੇ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਜ਼ਿਮਨੀ ਚੋਣਾਂ ਦੇ ਦੌਰਾਨ ਗਿੱਦੜਬਾਹਾ ਦੇ ਵਿੱਚ ਚੋਣਾਂ ਦੇ ਰੰਗ ਦੇ ਵਿੱਚ ਇਹ ਗਿੱਦੜਬਾਹਾ ਪੂਰੀ ਤਰੀਕੇ ਦੇ ਨਾਲ ਰੰਗਿਆ ਹੋਇਆ ਨਜ਼ਰ ਆ ਰਿਹਾ ਹੈ। ਬਹੁਤ ਹੀ ਪਿਆਰੀ ਤੇ ਮਿੱਠੀ ਆਵਾਜ਼ ਦੇ ਵਿੱਚ ਇਸ ਨਿੱਕੇ ਜਿਹੇ ਬੱਚੇ ਨੇ ਗੀਤ ਗਾਇਆ ਹੈ। ਉਸ ਗੀਤ ਨੂੰ ਸੁਣ ਕੇ ਹਰ ਕੋਈ ਇਸ ਬੱਚੇ ਨੂੰ ਸ਼ਾਬਾਸ਼ੀ ਦੇ ਰਿਹਾ ਹੈ ਤੇ ਬਹੁਤ ਹੀ ਪਿਆਰਾ ਗੀਤ ਹੈਗਾ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਜਿੱਥੇ ਪੰਜਾਬ ਦੇ ਬੱਚਿਆਂ ਦੇ ਵਿੱਚ ਹੁਨਰ ਤੇ ਕਾਬਲੀਅਤ ਦੀ ਕੋਈ ਘਾਟ ਨਹੀਂ ਹੈ। ਇਹਨਾਂ ਨੂੰ ਸਿਰਫ ਤਰਾਸ਼ਣ ਤੇ ਹੌਸਲਾ ਅਫਜ਼ਾਈ ਦੀ ਲੋੜ ਹੈ।
ਦਾ ਤੇ ਪੱਥਰਾਂ ਦਾ ਜੱਗ ਸੀ, ਚੋਟਾਂ ਅੱਲ੍ਹੜਪੁਣੇ 'ਚ ਗਈਆਂ ਲੱਗ ਸੀ। ਦਿਲ ਕੱਚ ਦਾ ਤੇ ਪੱਥਰਾਂ ਦਾ ਜੱਗ ਸੀ, ਚੋਟਾਂ ਅੱਲ੍ਹੜਪੁਣੇ 'ਚ ਗਈਆਂ ਲੱਗ ਸੀ।
ਸੀਨੇ ਵਿੱਚ ਪਹਿਲਾਂ ਹੀ ਸੀ ਜ਼ਖਮ ਬਥੇਰੇ, ਸੀਨੇ ਵਿੱਚ ਪਹਿਲਾਂ ਹੀ ਸੀ ਜ਼ਖਮ ਬਥੇਰੇ, ਹੋਰ ਕਾਹਤੋਂ ਕਹਿਰ ਢਾਹ ਗਿਆ? ਤੂੰ ਤਾਂ ਆਇਆ ਸੀ ਵੰਡਾਉਣ ਦੁੱਖ ਮੇਰੇ ਵੇ, ਸੌ ਦੁੱਖ ਹੋਰ ਲਾ ਗਿਆ ਵੇ, ਸੌ ਦੁੱਖ ਹੋਰ ਲਾ ਗਿਆ।